Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਗੁੱਡ ਮਾਰਨਿੰਗ ਸਾਰਿਆਂ ਨੂੰ। ਐਂਡ ਸਵੇਰ ਦਾ ਟਾਈਮ ਸੀ, ਆਜੋ ਫਟਾਫਟ ਆਪਾਂ ਰਸੋਈ ਦਾ ਕਰਦੇ ਹਾਂ ਕੰਮ। ਸੋ ਗਾਇਜ਼, ਮੈਂ ਨਾ ਆਪਣੀ ਰਸੋਈ ਦਾ ਬਹੁਤ ਸਾਰਾ ਸਮਾਨ ਲੈ ਕੇ ਆਉਣਾ, ਕੱਪੜੇ ਵਗੈਰਾ ਬਹੁਤ ਕੁਝ, ਬਟ ਹਜੇ ਨਹੀਂ, ਨੈਕਸਟ ਵਲੋਗ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆਪਣਾ ਨਾ ਰਸੋਈ ਦੀ ਥੋੜ੍ਹਾ ਜਿਹਾ, ਯਾਨੀ ਕਿ ਸਾਰੇ ਬਰਤਨ ਕੱਢ ਕੇ ਨਾ ਸਾਫ਼ ਕਰੂੰਗੀ, ਵਲੋਗ ਜ਼ਰੂਰ ਸ਼ੇਅਰ ਕਰੂੰਗੀ, ਬਟ ਉਹਦੇ ਲਈ ਮੈਨੂੰ ਟਾਈਮ ਚਾਹੀਦਾ ਖੁੱਲ੍ਹਾ, ਹੈ ਨਾ। ਅਤੇ ਮਤਲਬ ਜੋਬ 'ਤੇ ਵੀ ਜਾਣਾ ਹੁੰਦਾ, ਉਹਨਾਂ ਕੋਲ ਟਾਈਮ ਹੁੰਦਾ, ਟਾਈਮ ਨਹੀਂ ਹੁੰਦਾ ਮੇਰੇ ਕੋਲ ਇੰਨਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸੁਬਾਹ ਦਾ ਟਾਈਮ ਹੈ, ਮੈਂ ਉੱਠੀ ਫਟਾਫਟ ਅਤੇ ਮੂਲੀਆਂ ਪਈਆਂ ਹੋਈਆਂ ਸੀਗੀਆਂ ਅਤੇ ਉਹਨਾਂ ਨੂੰ ਮਤਲਬ ਕਿ ਤਿਆਰ ਕੀਤਾ, ਮੂਲੀਆਂ ਵਾਲੇ ਪਰਾਂਠੇ ਬਣਾਉਣੇ ਸੀ, ਦੇਖ ਸਕਦੇ ਹੋ ਤੁਸੀਂ। ਐਂਡ ਮੈਂ ਇਕੱਲੀ ਵਲੋਗ ਬਣਾ ਰਹੀ ਸੀ, ਹਮ ਨਹੀਂ ਹੈਗਾ ਸੀ, ਹਮ ਉਸ ਟਾਈਮ ਸੁੱਤੇ ਪਏ ਸੀਗੇ। ਅਤੇ ਇਹਨਾਂ ਨੇ ਮੈਨੂੰ ਦਿੱਤੇ ਕੁਛ ਪੈਸੇ ਅਤੇ ਮੈਂ ਸੋਚਿਆ ਅੱਜ ਕਰਦੇ ਹਾਂ ਕੁਛ ਸ਼ੋਪਿੰਗ। ਅਤੇ ਕਿੰਨੇ ਹੀ ਟਾਈਮ ਬਾਅਦ ਗਾਈਜ਼ ਨਾ ਸਹੁੰ ਲੱਗੇ ਬਹੁਤ ਟਾਈਮ ਹੋ ਗਿਆ ਸੀਗਾ, ਮੇਰਾ ਬਹੁਤ ਜ਼ਿਆਦਾ ਮਨ ਕਰ ਰਿਹਾ ਸੀਗਾ ਸ਼ੋਪਿੰਗ ਕਰਨ ਨੂੰ। ਸ਼ੋਪਿੰਗ ਕੀ, ਬਸ ਤਿੰਨ ਚਾਰ ਆਪਣੀਆਂ ਚੀਜ਼ਾਂ ਲੈਣੀਆਂ ਸੀ। ਫਿਲਹਾਲ ਇੱਥੇ ਦੇਖ ਰਹੀ ਸੀ ਮੈਂ, ਬਹੁਤ ਸਾਰੀਆਂ ਹੈ ਨਾ ਚੀਜ਼ਾਂ ਹੈਗੀਆਂ ਸੀਗੀਆਂ। ਤਾਂ ਰਸਤੇ ਵਿੱਚ ਹੀ ਇੱਕ ਮੇਰਾ ਜੋਬ ਦਾ ਟਾਈਮ ਹੋ ਰਿਹਾ ਸੀ, ਉਹੀ ਰ ਆਪਣਾ ਉੱਥੇ ਹੀ ਫਿਰ ਮੈਂ ਸੋਚਿਆ ਕਿ ਚਲੋ, ਮਤਲਬ ਵੀਹ ਮਿੰਟ ਮੈਂ ਪਹਿਲਾਂ ਗਈ ਕਿ ਆਪਣਾ ਕੁਛ ਸਮਾਨ ਲੂੰਗੀ, ਕਿਉਂਕਿ ਫਿਰ ਨਾਈਟ ਟਾਈਮ ਆਉਣਾ, ਲੇਟ ਆਉਣਾ ਕਈ ਵਾਰੀ, ਜਿੰਨੇ ਨੂੰ ਮੈਂ ਆਉਣਾ ਹੁੰਦਾ ਨਾ, ਸਾਰੀਆਂ ਮਾਰਕੀਟ ਵਗੈਰਾ ਬੰਦ ਹੁੰਦੀਆਂ, ਬਹੁਤ ਹੀ ਘੱਟ ਓਪਨ ਹੁੰਦੀਆਂ ਨੇ, ਹੈ ਨਾ। ਤਾਂ ਇੱਥੇ ਮੈਂ ਅਤੇ ਹਮਨ ਨੇ, ਅਸੀਂ ਦੋਵਾਂ ਨੇ ਆਪਣੇ ਲਈ ਇੱਕ ਇੱਕ ਜੈਕਟ, ਜੈਕਟ ਨਾ ਹਮ
ਅੱਪਰ।
ਅੱਪਰ, ਹਾਂਜੀ। ਸੋ ਗਾਇਸ, ਅਸੀਂ ਆਪਣੇ ਲਈ ਅੱਪਰ ਲਏ ਹੈ ਨਾ, ਸੇਮ ਸੇਮ ਲਏ ਸੀ। ਇਹਨਾਂ ਦਾ ਦੋ ਨੰਬਰ ਵੱਡੇ ਸੀ, ਮੇਰਾ ਛੋਟਾ ਸੀਗਾ, ਬਟ ਸੇਮ ਸੇਮ ਲਿਆ ਸੀ। ਅਤੇ ਬਹੁਤ ਹੀ ਕਿੰਨੇ ਟਾਈਮ ਬਾਅਦ ਅਸੀਂ ਹਸਬੈਂਡ ਵਾਈਫ ਨੇ ਵਾਲਾ ਲਿਆ, ਬਟ ਕੋਈ ਗੱਲ ਨਹੀਂ, ਹੁਣ ਸੇਮ ਸੇਮ ਕੱਪੜੇ ਲਿਆ ਕਰਾਂਗੇ। ਹੌਲੀ ਹੌਲੀ ਕਰਕੇ ਆਪਣੇ ਆਪਣੇ ਸ਼ੌਂਕ ਪੂਰੇ ਕਰ ਰਹੇ। ਸਮਾਂ ਤਾਂ ਲੱਗਦਾ ਹੀ ਆ ਗਾਈਜ਼, ਇੱਦਾਂ ਹੀ ਚੀਜ਼ਾਂ ਨਹੀਂ ਬਣਦੀਆਂ। ਇਹ ਅੱਪਰ ਲਈ ਵੀ ਅਸੀਂ ਬਹੁਤ ਇੰਤਜ਼ਾਰ ਕੀਤਾ ਤਾਂ ਅੱਜ ਸਾਨੂੰ ਮਿਲ ਗਿਆ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਗਾਈਜ਼, ਥੋੜ੍ਹਾ ਥੋੜ੍ਹਾ ਨਾ ਮੈਂ ਬਲਰ ਕੀਤਾ ਹੋਇਆ ਹੈ, ਨੋ ਮਾਈਂਡ। ਉਸ ਤੋਂ ਬਾਅਦ ਮੈਂ ਇੱਥੇ ਆਈ, ਇਹ ਵਾਲੀ ਦੁਕਾਨ ਮੈਨੂੰ ਕਾਫੀ ਟਾਈਮ ਦੀ ਨਾ ਅੱਖਾਂ 'ਚ ਰੜਕਦੀ ਸੀ ਕਿ ਇੱਥੋਂ ਕੁਛ ਨਾ ਕੁਛ ਲੈਣਾ ਹੀ ਆ। ਫਾਈਨਲੀ ਮੈਨੂੰ ਇੱਥੇ ਬਿੰਦੀਆਂ ਦਾ ਪੱਤਾ ਮੈਂ ਇੱਕ ਲਿਆ, ਚੂੜੇ ਵੀ ਸੀ, ਚੂੜਾ ਵੀ ਦੇਖ ਰਹੀ ਸੀ। ਹਾਂ ਸੱਚ ਗਾਇਸ, ਅੱਜ ਦੇ ਵਲੋਗ ਵਿੱਚ ਮੈਨੂੰ ਮੇਰੇ ਹੱਬੀ ਲੈ ਕੇ ਦੇਣਗੇ ਚੂੜਾ। ਮੇਰਾ ਚੂੜਾ ਪਤਾ ਨਹੀਂ ਛੇਵਾਂ ਸੱਤਵਾਂ ਹੋਏਗਾ ਤਕਰੀਬਨ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਉਹਨਾਂ ਨੂੰ ਪਤਾ ਮੈਂ ਹੈ ਕਿ ਚੂੜਾ ਪਾਉਂਦੀ ਅਤੇ ਮੈਨੂੰ ਚੂੜਾ ਲੈ ਦਿੰਦੇ ਹੁੰਦੇ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਇੱਥੇ ਮੈਂ ਇੱਕ ਸਿਰਫ ਬਿੰਦੀਆਂ ਦਾ ਪੱਤਾ ਹੀ ਲਿਆ ਆ ਅਤੇ ਹੋਰ ਕੁਛ ਨਹੀਂ ਲਿਆ। ਇੱਥੇ ਕਲਚਰ ਵਗੈਰਾ ਬਹੁਤ ਸੀ, ਮੇਰੇ ਕੋਲ ਘਰੇ ਬਹੁਤ ਪਏ ਹੋਏ ਆ, ਇਸ ਕਰਕੇ ਫਾਈਨਲੀ ਇੱਕ ਮੈਂ ਸਿਰਫ ਲਿਆ। ਅਤੇ ਇਹ ਜਿਹੜੇ ਡੋਗੀ ਹੈ ਨਾ, ਰਾਸਤੇ ਵਿੱਚ ਮੈਂ ਇਹਨਾਂ ਦਾ ਵਲੋਗ ਬਣਾਇਆ, ਤੁਹਾਨੂੰ ਦੱਸਣਾ ਸੀਗਾ ਕਿ ਇਹ ਚਾਰੇ ਭਰਾ ਨੇ ਇੱਕੋ ਜਿਹੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਨਹੀਂ, ਮੈਂ ਪੁੱਛਿਆ ਤਾਂ ਨਹੀਂ।
ਨਹੀਂ, ਤੂੰ ਪੁੱਛ ਕੇ ਆਈ?
ਗਾਇਸ, ਫਿਰ ਮੈਂ ਆਈ ਸ਼ੋਪ 'ਤੇ, ਮੇਰੇ ਹਸਬੈਂਡ ਮੇਰੇ ਨਾਲ ਆਏ ਸੀ ਜੋਬ ਤੋਂ। ਜਦੋਂ ਸਾਨੂੰ ਰਾਤ ਨੂੰ ਛੁੱਟੀ ਹੋਈ ਸੀ, ਉਹ ਇਸ ਇਹ ਦੁਕਾਨ 'ਤੇ ਆਏ ਸੀ, ਮੇਰੇ ਲਈ ਚੂੜਾ ਬਣਵਾ ਕੇ ਦੇ ਗਏ ਸੀਗੇ। ਫਿਰ ਅਗਲੇ ਦਿਨ ਮੈਂ ਉੱਥੇ ਆਪਣਾ ਚੂੜਾ ਪਵਾਇਆ ਅਤੇ ਉਹ ਪਹਿਲਾਂ ਗਏ ਇਸ ਲਈ ਕੰਮ 'ਤੇ, ਫਿਰ ਮੈਂ ਉਹਨਾਂ ਦੇ ਮਗਰ ਗਈ ਸੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਗਾਇਸ, ਅਸੀਂ ਆਏ ਘਰ ਕੰਮ ਤੋਂ।
ਆਨਸਰ ਹੀ ਮੈਂ ਲੈ ਕੇ ਆਈ ਬਰਗਰ, ਹਸਬੈਂਡ ਨੇ ਲੈ ਕੇ ਦਿੱਤੇ ਆ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਹਸਬੈਂਡ ਨੇ ਚੂੜਾ ਲੈ ਕੇ ਦਿੱਤਾ, ਉਹਨਾਂ ਨੇ ਬਰਗਰ ਲੈ ਕੇ ਦਿੱਤੇ, ਉਹਨਾਂ ਨੇ ਸਭ ਕੁਛ ਲੈ ਕੇ ਦਿੱਤਾ, ਠੀਕ ਆ। ਅਤੇ ਉਹ ਬਸ ਕਮਾਉਣ ਵਾਲੇ ਅਤੇ ਆਪਾਂ ਉਡਾਉਣ ਵਾਲੇ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਆਈ ਘਰ। ਇੱਕ ਪ੍ਰੋਬਲਮ ਇੱਦਾਂ ਹੁੰਦੀ ਹੈ ਕਈ ਵਾਰੀ ਨਾ, ਅਸੀਂ ਸਿਰਫ ਖਾਣ ਪੀਣ ਨੂੰ ਘਰ ਲੈ ਆਈਦਾ ਪਰ ਆਣ ਕੇ ਖਾਣਾ ਨਹੀਂ ਬਣਦਾ। ਪਰ ਸੁਬਾਹ ਟਾਈਮ ਮੈਂ ਚਾਹ ਦੇ ਨਾਲ ਨਾਸ਼ਤਾ ਵਗੈਰਾ ਜ਼ਰੂਰ ਬਣਾ ਦਿੰਦੀ ਹੁੰਦੀ ਹਾਂ, ਪਰ ਆਣ ਕੇ ਬਹੁਤ ਥੱਕੇ ਹੁੰਦੇ ਹਾਂ ਵੀ ਇੱਕ ਲੇਟ ਆਉਣਾ ਘਰੇ, ਗਿਆਰਾਂ ਬਾਰਾਂ ਇੱਕ ਤੱਕ ਵੱਜ ਜਾਂਦਾ, ਨੀਂਦ ਵੀ ਪੂਰੀ ਨਹੀਂ ਹੁੰਦੀ ਕਿ ਤਾਂ ਇੱਕ ਵਲੋਗ ਆਪਣਾ ਬਣਾਉਣਾ, ਹੈ ਨਾ। ਵਲੋਗ ਦਾ ਮੈਨੂੰ ਕੋਈ ਇੰਨਾ ਹੈ ਨਹੀਂ ਗਾ ਪ੍ਰੋਬਲਮ ਹੈ ਨਹੀਂ, ਕਿਉਂਕਿ ਵਲੋਗ ਦਾ ਕੋਈ ਕਸੂਰ ਨਹੀਂ ਹੈਗਾ ਵੀ ਜਿਵੇਂ ਜਿਵੇਂ ਕੰਮ ਕਰ ਰਿਹਾ, ਚਲੋ ਨਾਲ ਨਾਲ ਕੈਮਰਾ ਸ਼ੇਅਰ ਕਰਨਾ, ਹੈ ਨਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੇਰੇ ਕੋਲ ਨਾ ਸਾਰੇ ਭਾਂਡੇ ਧੋਣ ਵਾਲੇ ਹੋਏ ਪਏ ਸੀਗੇ। ਅਤੇ ਇੱਕ ਮੈਂ ਆਪਣਾ ਥੋੜ੍ਹੇ ਦਿਨਾਂ ਤੱਕ ਸਮਾਨ ਹੋਰ ਲੈ ਕੇ ਆਉਣਾ ਰਸੋਈ ਦਾ, ਜਿੱਦਾਂ ਸਗਲੀ ਪ੍ਰਾਂਤ, ਹੋਰ ਬਹੁਤ ਕੁਛ ਲੈ ਕੇ ਆਉਣਾ, ਨੈਕਸਟ ਵਲੋਗ ਸ਼ੇਅਰ ਕਰੂੰਗੀ। ਫਟਾਫਟ ਮੈਂ ਕੀ ਕੀਤਾ ਨਾ, ਚਾਹ ਗਾਈਜ਼ ਬਣਾਈ ਤਾਂ ਚਾਹ ਨੂੰ ਮੈਂ ਧਰ ਦਿੱਤਾ। ਇੱਥੇ ਆਪਾਂ ਬਣਾਉਂਦੇ ਹਾਂ ਟੇਸਟੀ ਜਿਹੀ ਚਾਹ ਅਦਰਕ ਵਾਲੀ, ਇੱਕ ਕਾੜ ਕਾੜ ਕੇ, ਸੋਰੀ, ਜਿਹੜੀ ਕਾੜ ਕਾੜ ਕੇ ਚਾਹ ਬਣਾਉਂਦੇ ਆ ਨਾ, ਬਹੁਤ ਟੇਸਟੀ ਲੱਗਦੀ ਹੈ ਮੈਨੂੰ। ਚਾਹ ਚੀਜ਼ ਭਾਵੇਂ ਥੋੜ੍ਹੀ ਬਣੇ ਪਰ ਬਣੇ ਬਹੁਤ ਟੇਸਟੀ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਇੱਕ ਦੋ ਪੈਕਟ ਮੈਗੀ ਦੇ ਲੈ ਕੇ ਆਉਂਦੇ ਸੀ, ਕਿਉਂਕਿ ਮੈਗੀ ਦੇ ਮੈਗੀ, ਮੈਕਰੋਨੀ, ਆਪਣਾ ਨਿਊਡਲਸ, ਇਹ ਸਭ ਕੁਛ ਨਾ ਮੁੱਕਿਆ ਹੋਇਆ। ਇੱਧਰ ਆਟਾ ਮੇਰਾ ਗੁੰਨਿਆ ਹੋਇਆ ਸੀ। ਮੈਂ ਇਹਨਾਂ ਨੂੰ ਪੁੱਛ ਰਹੀ ਸੀ, ਜੇ ਭੁੱਖ ਲੱਗੀ ਤਾਂ ਮੈਨੂੰ ਤੁਸੀਂ ਦੱਸ ਦਿਓ, ਮੈਂ ਰੋਟੀ ਤੁਹਾਨੂੰ ਪਕਾ ਦਾਂਗੀ। ਥੋੜ੍ਹਾ ਬਹੁਤਾ ਜਿਹਾ ਖਲਾਰਾ ਚੱਕ ਰਹੀ ਸੀ, ਬਟ ਫਿਰ ਮੈਂ ਸੋਚਿਆ ਕਿ ਚਲੋ ਚਾਹ ਪੀ ਲੈਂਦੇ ਹਾਂ। ਚਾਹ ਪੀਣ ਤੋਂ ਬਾਅਦ ਆਪਣਾ ਬਰਗਰ ਖਾਵਾਂਗੇ। ਇੱਥੇ ਗੱਲਾਂ ਕਰ ਰਹੀ ਸੀਗੀ। ਸੱਚ ਤੁਸੀਂ ਇੱਥੇ ਮੈਂ ਆਪਣਾ ਫਾਈਨਲ ਚੂੜਾ ਦਿਖਾਉਂਦੀ ਹਾਂ, ਕਿਉਂਕਿ ਹੁਣ ਟਾਈਮ ਮਿਲਿਆ ਸੀ ਦਿਖਾਉਣ ਦਾ, ਤਾਂ ਹਸਬੈਂਡ ਦਿਖਾ ਰਹੇ ਸੀ, ਦਿਖਾ ਦਿਓ। ਦੇਖੋ, ਬਹੁਤ ਹੀ ਸੋਹਣਾ ਸੀ। ਇਹਨਾਂ ਦਾ ਕਲਰ ਇਹ ਵਾਲਾ ਫੇਵਰੇਟ ਆ। ਹਾਂ, ਜੋ ਇਹਨਾਂ ਨੂੰ ਪਸੰਦ ਆਪਾਂ ਨੂੰ ਵੀ ਪਸੰਦ, ਬਟ ਮੈਨੂੰ ਵੀ ਸੱਚੀ ਬਹੁਤ ਪਸੰਦ ਲੱਗਾ, ਕਿਉਂਕਿ ਰੈੱਡ ਥੋੜ੍ਹਾ ਜਿਹਾ ਮੈਨੂੰ ਨਹੀਂ ਵਧੀਆ, ਮਤਲਬ ਠੀਕ ਹੈ, ਸਾਰੇ ਕਲਰ ਮੈਂ ਪਾਏ ਹੋਏ ਆ। ਹੁਣ ਇੱਕ ਤਾਂ ਰੀਝ ਹੈ ਮੇਰਾ ਰਾਣੀ ਕਲਰ ਲੈਣਾ ਏ, ਉਹ ਵੀ ਲਵਾਂਗੇ, ਕੋਈ ਗੱਲ ਨਹੀਂ। ਅਤੇ ਫਾਈਨਲੀ ਇੱਕ ਵਾਰੀ ਤਾਂ ਇਹੀ ਮੇਰਾ ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਫਟਾਫਟ ਚਾਹ ਮੇਰੀ ਬਣ ਗਈ ਸੀਗੀ ਅਤੇ ਮੈਂ ਚਾਹ ਨੂੰ ਪੁੰਨਿਆ ਅਤੇ ਹੁਣ ਪੀਂਦੇ ਹਾਂ। ਸੱਚ ਨਾ ਉਹ ਹੋ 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 ਬਰਗਰ ਆਪਣੇ ਹੋ ਰਿਹਾ ਠੰਡੇ। So guys so guys burger ਹੋ ਰਹੇ ਸੀ ਠੰਡੇ, ਇਸ ਕਰਕੇ ਮੈਂ ਫਟਾਫਟ ਪਾਈ ਚਾਹ ਅਤੇ ਨਾਲ ਖਾਂਦੇ ਆ ਬਰਗਰ। ਅਤੇ ਉਸ ਤੋਂ ਬਾਅਦ ਨਾ ਕੁਛ ਵੀ ਖਾਣ ਤੋਂ ਪਹਿਲਾਂ ਜਿੱਦਾਂ ਕੁਛ ਕੱਪੜਾ ਵਗੈਰਾ ਵਿਛਾ ਲੈਣਾ ਨੀਚੇ, ਹੈ ਨਾ, ਮੰਜੇ 'ਤੇ ਬੈਠ ਕੇ, ਤਾਂ ਉਸ ਤੋਂ ਬਾਅਦ ਆਪਣਾ ਮੈਂ ਖਾਣਾ ਖਾਂਦੀ ਹਾਂ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਦੁੱਧ ਦੇ ਪੈਕਟ ਮੈਂ ਰੱਖ ਲਿਆ ਇੱਕ ਸਾਈਡ 'ਤੇ, ਤਾਂ ਇੱਕ ਦੀ ਹੁਣ ਚਾਹ ਬਣਾਈ ਸੀ, ਇੱਕ ਪਾਊਚ ਨਾ। ਸੱਚ ਇੱਕ ਦੁੱਧ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਗਾਇਸ। ਮੇਰੇ ਨਾਲ ਰਾਤ ਇੰਨਾ ਵੱਡਾ ਧੋਖਾ ਹੋਇਆ, ਮੈਂ ਦੁੱਧ ਲੈ ਕੇ ਆਂਦਾ, ਸਵੇਰ ਨੂੰ ਮੇਰੀ ਚਾਹ ਹੀ ਖਰਾਬ ਕਰ ਦਿੱਤੀ, ਜੋ ਕਿ ਮੈਨੂੰ ਫਿਰ ਤੋਂ ਇਹਨਾਂ ਤੋਂ ਮੰਗਵਾਉਣਾ ਪਿਆ ਕਿ ਤੁਸੀਂ ਲੈ ਕੇ ਆਓ।
ਸੁਬਾਹ ਸੁਬਾਹ ਛੇ ਵਜੇ ਦੁਕਾਨ ਵੀ ਨਹੀਂ ਖੁੱਲ੍ਹੀ।
ਹਾਂਜੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਬਰਗਰ ਖਾਧੇ ਅਤੇ ਇੱਥੇ ਅਸੀਂ ਬਰਗਰ ਇੰਜੋਏ ਕਰ ਰਹੇ ਸੀਗੇ।
ਅਤੇ ਮੈਂ ਤਾਂ ਚੂੜੇ ਬਹੁਤ ਦੇਖ ਰਹੀ ਸੀ, ਮੈਨੂੰ ਬਹੁਤ ਪਸੰਦ ਸੀਗਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਕਰਦੇ ਹਾਂ ਓਪਨ ਗਾਇਜ਼। ਇੱਕ ਨਾ ਨੋਰਮਲੀ ਖਾਣਾ ਵੈਸੇ ਰੈਪਰ ਨੂੰ ਥੋੜ੍ਹਾ ਜਿਹਾ ਪੱਟ ਕੇ, ਹੈ ਨਾ, ਇੱਦਾਂ ਕਰਕੇ ਜਿੱਦਾਂ ਮੈਂ ਖਾ ਰਹੀ ਹਾਂ। ਖਾਣਾ ਤਾਂ ਅਸਲ ਇਹੀ ਹੁੰਦਾ ਆ, ਬਟ ਮੈਨੂੰ ਬਰਗਰ ਖਾਣਾ ਪਸੰਦ ਆ ਓਪਨ ਕਰਕੇ ਪੂਰੀ ਤਰ੍ਹਾਂ, ਨਿਊਡਲਸ ਅਲੱਗ, ਟਿੱਕੀ ਅਲੱਗ। ਮੈਨੂੰ ਜ਼ਰੂਰ ਦੱਸਿਓ ਇੱਦਾਂ ਕੌਣ ਕੌਣ ਖਾਂਦਾ ਹੈ। ਲਓ ਜੀ, ਖਾ ਚੁੱਕੇ ਹਾਂ, ਖਾ ਪੀ ਚੁੱਕੇ ਹਾਂ। ਚਲੋ ਜੀ, ਪੇਟ ਪੂਜਾ ਆਪਣੀ ਹੋ ਚੁੱਕੀ ਆ। ਉਸ ਤੋਂ ਬਾਅਦ ਮੈਂ ਇੱਧਰ ਟਾਈਮ ਆਇਆ ਦਿਖਾਉਣ ਦਾ, ਜੋ ਕਿ ਆਪਣਾ ਆਪਣੇ ਲਈ ਲਿਆ। ਕੀ ਲਿਆ?
ਚੂੜਾ।
<laughs> ਚੂੜਾ ਨਹੀਂ, ਅੱਪ।
ਅੱਪਰ।
ਹੂੰ।
ਅੱਛਾ ਜੀ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਇੱਧਰ ਮੇਰੀਆਂ ਬਿੰਦੀਆਂ ਦਾ ਪੱਤਾ ਸੀ, ਇਹ ਵਾਲੇ ਅੱਪਰ ਸੀ, ਦੇਖ ਸਕਦੇ ਹੋ ਤੁਸੀਂ। ਮੈਂ ਪਾ ਕੇ ਨਹੀਂ ਦੇਖਿਆ ਸੀਗਾ, ਫਾਈਨਲੀ ਮੈਂ ਸੋਚਿਆ ਕਿ ਘਰੇ ਪਾ ਕੇ ਦੇਖਦੀ ਹਾਂ। ਬਾਕੀ ਅੱਜ ਦਾ ਮੇਰਾ ਵਲੌਗ ਇਹ ਛੋਟਾ ਜਿਹਾ ਹੀ ਸੀਗਾ, ਅਤੇ ਜੇਕਰ ਵਧੀਆ ਵਧੀਆ ਲੱਗਾ ਹੋਵੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਐਂਡ ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਐਂਡ ਗਾਇਜ਼, ਜੈਕਟ ਵੈਕਟ ਸਭ ਕੁਛ ਆਪਣਾ ਦਿਖਾਉਣ ਤੋਂ ਬਾਅਦ ਨਾ ਰਾਤ ਦਾ ਟਾਈਮ ਸੀ, ਤਕਰੀਬਨ ਬਹੁਤ ਟਾਈਮ ਹੋ ਗਿਆ ਸੀ। ਇੱਕ ਤਿੰਨ ਦਿਨ ਹੋ ਗਏ ਮੇਰੀ ਨੀਂਦ ਨਹੀਂ ਪੂਰੀ ਹੋ ਰਹੀ ਗਾਇਜ਼। ਅਤੇ ਅੱਜ ਦਾ ਦਿਨ ਹੁਣ ਤੁਹਾਡੇ ਸਾਹਮਣੇ ਆਏ ਆ, ਬਸ ਇਹ ਇੱਕ ਦੋ ਚੀਜ਼ਾਂ ਲਈਆਂ, ਮੇਰਾ ਚੂੜਾ ਵੂੜਾ ਲਿਆ ਹੈ ਨਾ ਆਪਣਾ। ਅਤੇ ਹੁਣ ਕੀ ਹੋਊਗਾ, ਰੋਟੀ ਪੱਕੀ ਨਹੀਂ ਅੱਜ ਹੈਗੀ ਕਿਉਂਕਿ ਪੇਟ ਪਹਿਲਾਂ ਹੀ ਫੁੱਲ ਹੈ। ਤਾਂ ਰਾਤ ਨੂੰ ਰਾਤ ਨੂੰ ਤਕਰੀਬਨ ਘੰਟੇ ਬਾਅਦ ਫਿਰ ਭੁੱਖ ਲੱਗੀ ਰੋਟੀ ਨੂੰ, ਬਟ ਮਨ ਨਹੀਂ ਕਰ ਰਿਹਾ ਸੀ। ਫਿਰ ਦਿਲ ਕੀਤਾ ਮੈਗੀ ਖਾਧੀ ਜਾਵੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਐਕਸ਼ਨ ਵੈਕਸ਼ਨ ਮਾਰਦੀ ਪਈ ਹਾਂ ਮੈਂ। ਅਤੇ ਚਲੋ ਜੀ, ਇਹ ਸੇਮ ਸੇਮ ਪਾਵਾਂਗੇ ਸੁਬਾਹ ਮੈਂ ਅਤੇ ਮੇਰੇ ਹਸਬੈਂਡ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਧਰ ਬਾਏ ਬਾਏ ਨਹੀਂ ਹੋ ਰਹੀ ਗੀ, ਹਜੇ ਹੋਰ ਵੀਡੀਓ ਬਣਾਉਣੀ ਹੈ, ਥੋੜ੍ਹੀ ਜਿਹੀ ਰਹਿ ਗਈ ਜੋ। ਇੱਧਰ ਦੇਖ ਸਕਦੇ ਹੋ, ਇੱਕ ਘੰਟੇ ਡੇਢ ਘੰਟੇ ਦੇ ਬਾਅਦ ਤਕਰੀਬਨ ਮੈਂ ਬਣਾ ਰਹੀ ਹਾਂ ਮੈਗੀ, ਕਿਉਂਕਿ ਫਿਰ ਮੈਂ ਸੋਚਿਆ ਕਿ ਮੈਗੀ ਦੇ ਲਈ ਆਲੂ ਗੰਢੇ ਪਿਆਜ਼ ਆਪਣਾ ਉਹਨੂੰ ਕੀ ਕਹਿੰਦੇ ਆ, ਤੜਕੇ ਵਾਲੀ ਮੈਗੀ ਬਣਾਵਾਂ, ਕਿਹੜੀ ਬਣਾਵਾਂ। ਫਿਰ ਮੈਂ ਸੋਚਿਆ ਕਿ ਇੰਨਾ ਟਾਈਮ ਹੈ ਨਹੀਂ, ਸੋਣਾ ਵੀ ਆ ਜਿੰਨਾ ਵੀ ਸੋਣਾ, ਕਿਉਂਕਿ ਸੁਬਾਹ ਮੈਂ ਅੱਜ ਚਾਰ ਵਜੇ ਤਿੰਨ ਵਜੇ ਦਾ ਅਲਾਰਮ ਲਾਇਆ ਸੀ, ਮੈਂ ਉੱਠਣਾ ਸੀਗਾ ਜਲਦੀ, ਅਤੇ ਉਸ ਵਜ੍ਹਾ ਕਰਕੇ ਇੰਨਾ ਟਾਈਮ ਹੈ ਨਹੀਂ ਸੀ ਮੈਂ ਪਿਆਜ਼ ਵਗੈਰਾ ਕੱਟ ਕਰਾਂ। ਤਾਂ ਮੈਂ ਫਟਾਫਟ ਪਾਣੀ ਪਾਇਆ, ਇੱਦਾਂ ਹੀ ਆਪਣਾ ਮਸਾਲਾ ਪਾਇਆ ਅਤੇ ਮੈਗੀ ਨੂੰ ਬਣਾਇਆ, ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾ ਦਿੱਤਾ ਸੀਗਾ। ਅਤੇ ਫਟਾਫਟ ਮੈਗੀ ਮੂਗੀ ਬਣਾਉਣ ਤੋਂ ਬਾਅਦ ਮੈਂ ਅਤੇ ਮੇਰੇ ਹਸਬੈਂਡ ਖਾਵਾਂਗੇ ਗਾਇਸ, ਉਸ ਤੋਂ ਬਾਅਦ ਅਸੀਂ ਸੋ ਜਾਵਾਂਗੇ। ਬਾਕੀ ਨੈਕਸਟ ਮੇਰਾ ਵਲੋਗ ਰਸੋਈ ਦਾ ਸਮਾਨ ਬਹੁਤ ਸਾਰਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਆਪਣੀ ਰਸੋਈ ਦੀ ਸਫਾਈ ਕਰਨੀ ਹੈ, ਰਸੋਈ ਦਾ ਥੋੜ੍ਹਾ ਜਿਹਾ ਨਾ ਸੈਟਅਪ ਮੈਂ ਚੇਂਜ ਕਰਨਾ, ਉਹ ਜ਼ਰੂਰ ਮੈਂ ਤੁਹਾਡੇ ਨਾਲ ਵਲੋਗ ਸ਼ੇਅਰ ਕਰੂੰਗੀ। ਉਸ ਦੇ ਵਿੱਚ ਦੱਸੂੰਗੀ ਵੀ ਕਿੱਦਾਂ ਨਹੀਂ ਕਿੱਦਾਂ ਆਪਾਂ ਭਾਂਡੇ ਜੋੜ ਸਕਦੇ ਹਾਂ, ਹੈ ਨਾ, ਕਿਉਂਕਿ ਈਜ਼ੀ ਜਿਹੀ ਟ੍ਰਿਪ ਦੱਸੂੰਗੀ ਨੈਕਸਟ ਵਲੋਗ ਵਿੱਚ। ਓਕੇ, ਤੇ ਨੈਕਸਟ ਵਲੋਗ ਦੇਖਣ ਲਈ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ। ਐਂਡ ਗਾਇਸ, ਦੂਸਰੇ ਚੈਨਲ ਨੂੰ ਆਪਣਾ ਨਾ ਕਮਿਊਨਿਟੀ 'ਚ ਲਿੰਕ ਪਾ ਦੂੰਗੀ ਆਪਣੇ ਮੇਕਅਪ ਦੇ ਰਿਲੇਟਿਡ, ਤਾਂ ਉਸ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਿਓ, ਕਿਉਂਕਿ ਕੁਝ ਸਮੇਂ ਦੇ ਵਿੱਚ ਮੇਰੀਆਂ ਮੇਕਅਪ ਵੀਡੀਓਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਹੈ ਨਾ। ਤਾਂ ਵੱਧ ਤੋਂ ਵੱਧ ਤੁਸੀਂ ਆਪਣੇ ਨਵੇਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਆ। ਇਹ ਵਾਲੇ ਚੈਨਲ 'ਤੇ ਮੇਰੇ ਤੁਹਾਨੂੰ ਦੇਖਣ ਨੂੰ ਵਲੋਗਸ ਹੀ ਮਿਲਣਗੇ ਅਤੇ ਉਹ ਵਾਲੇ ਚੈਨਲ ਨੂੰ ਉਹ ਵਾਲੇ ਚੈਨਲ 'ਤੇ ਮੇਕਅਪ ਵੀਡੀਓਜ਼ ਵਰਕ ਰਿਲੇਟਿਡ ਹੀ ਮਿਲਣਗੀਆਂ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਇੱਧਰ ਮੈਗੀ ਬਣਨ 'ਚ ਟਾਈਮ ਲੱਗ ਰਿਹਾ ਸੀ। ਇੱਥੇ ਮੈਗੀ ਬਣ ਚੁੱਕੀ ਆ। ਕੜਾਹੀ ਮੇਰੀ ਆਟੇ ਵਾਲੀ ਹੋਈ ਪਈ ਸੀਗੀ, ਇਹਦੇ ਵਿੱਚ ਨਾ ਮੈਂ ਗੁੰਦ ਕੇ ਰੱਖਤਾ ਸੀ ਫਟਾਫਟ ਕਾਹਲੀ ਵਿੱਚ, ਤਾਂ ਉਹਦੇ ਵਿੱਚ ਹੀ ਫਟਾਫਟ ਮੈਗੀ ਬਣਾਈ। ਅਤੇ ਇੱਕ ਪਾਣੀ ਦੀ ਪ੍ਰੋਬਲਮ ਸੀ, ਟੈਂਕੀ 'ਚ ਪਾਣੀ ਹੈ ਨਹੀਂ ਸੀ ਅਤੇ ਉੱਪਰੋਂ ਮੋਟਰ ਵੀ ਨਹੀਂ ਚੱਲ ਰਹੀ ਸੀ, ਤਾਂ ਇਸ ਕਰਕੇ ਪਾਣੀ ਬਹੁਤ ਘੱਟ ਸੀ, ਜਿਹਦੇ ਨਾਲ ਬਹੁਤ ਹੀ ਔਖਾ ਐਡਜਸਟ ਕੀਤਾ ਆਪਣਾ। ਅਤੇ ਚਲੋ ਜੀ, ਜਿਵੇਂ ਕਿਵੇਂ ਵੀ ਕਰਕੇ ਖਾਧਾ ਪੀਤਾ, ਪੇਟ ਨੂੰ ਕੀਤਾ ਫੁੱਲ, ਢਿੱਡੀ ਕੀਤੀ ਆਪਣੀ ਫੁੱਲ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Okay okay, bye bye.